ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਸਾਰਿਆਂ ਦਾ ਨਿੱਕੂ। ਇੱਕ ਸ਼ਖਸ, ਯਾਨੀ ਕਿ ਮੇਰਾ ਜੀਜਾ ਕਹਿਣ ਤੇ ਮਨ ਨਹੀਂ ਕਰਦਾ ਉਹਨੂੰ, ਉਹ ਮੇਰੀ ਭੈਣ ਨੂੰ ਨਾ ਨਿੱਤ ਨਵੀਆਂ ਟੋਰਚਰਬਾਜ਼ੀਆਂ ਕਰਦਾ ਵਾ। ਕਹਿੰਦਾ ਵਾ ਬਈ ਮੈਂ ਤੈਨੂੰ ਏਸੀ ਲਵਾ ਕੇ ਦਿੱਤਾ ਆਪਣੇ ਮੁੰਡੇ ਕਰਕੇ। ਯਾਰ, ਤੂੰ ਆਪਣੇ ਮੁੰਡੇ ਕਰਕੇ ਏਸੀ ਲਵਾ ਕੇ ਦਿੱਤਾ, ਮੇਰੇ ਤੇ ਅਹਿਸਾਨ ਨਹੀਂ ਕੀਤਾ, ਠੀਕ ਹੈ ਨਾ? ਪਹਿਲੀ ਗੱਲ ਤਾਂ ਇਹ ਆ, ਤੂੰ ਮੇਰੀ ਮਾਂ ਨੂੰ ਫੋਨ ਕਰਕੇ ਕਹਿਣਾ ਪਿਆ ਵਾ ਏਸੀ ਲਵਾ ਕੇ ਦਿਓ, ਲਵਾ ਕੇ ਦਿਓ। ਯਾਰ, ਤੈਨੂੰ ਜਦ ਇੱਕ ਵਾਰੀ ਕਹਿ ਤਾ ਵਾ, ਤੈਨੂੰ ਸਕੈਨਰ ਪਾ ਰਹੇ ਆ, ਤੂੰ ਆਪਣਾ ਬਿੱਲ ਦੱਸ ਦੇ ਕਿੰਨਾ ਹੈਗਾ। ਤੇ ਉੱਤੋਂ ਤੂੰ ਮੈਨੂੰ ਗਾਲਾਂ ਕੱਢੀ ਜਾਂਦਾ ਵਾ, ਤੂੰ ਏਦਾਂ ਫਲਾਣਾ ਢਿਮਕਣਾ। ਨਾਲੇ ਤੂੰ ਮੈਨੂੰ ਇੱਕ ਗੱਲ ਸੁਣ, ਜੇ ਤੂੰ ਸੱਚੀ ਆਪਣੇ ਪਿਓ ਕੁਲਵੀਰ ਸਿੰਘ ਸੇਠੀ ਦਾ ਮੁੰਡਾ ਵਾ ਨਾ, ਤੇ ਮੇਰੀ ਗੱਲ ਕਾਕਾ ਧਿਆਨ ਨਾਲ ਸੁਣ ਲਈਂ। ਹਨੀ ਸੇਠੀ, ਮੋਟੇ ਦਿਮਾਗ ਵਾਲਿਆ, ਧਿਆਨ ਨਾਲ ਸੁਣ ਲਈਂ। ਜਿੱਥੇ ਕਹੇਂਗਾ, 2 ਵਜੇ ਦਾ ਟਾਈਮ ਮੈਂ ਦਿੰਦਾ ਤੈਨੂੰ, ਅਪੋਲੋ ਹਸਪੀਟਲ ਦੇ ਬਾਹਰ ਆ ਜੀਂ, ਠੀਕ ਹੈ ਨਾ? ਪ੍ਰਿੰਕਲ ਸ਼ੂ ਹੱਟ ਤੇ ਤਾਂ ਤੇਰੀਆਂ ਲੱਤਾਂ ਭਾਰ ਚੱਲਦੀਆਂ ਨਹੀਂ। ਆ ਮੇਰੀ ਦੁਕਾਨ ਹੈ, ਨਾਲੇ ਪ੍ਰਿੰਕਲ ਵੀਰੇ ਦੀ ਦੁਕਾਨ ਨਹੀਂ, ਇਸ ਟਾਈਮ ਮਾਲਕ ਮੈਂ ਆ ਇੱਥੇ ਦਾ, ਠੀਕ ਹੈ ਨਾ? ਮੈਂ ਨਹੀਂ ਕਿਸੇ ਨੂੰ ਜਾਣਦਾ, ਠੀਕ ਹੈ ਨਾ? ਨਾਲੇ ਤੂੰ ਧਮਕੀਆਂ ਦਿੰਦਾ ਨਾ ਜਿਨ੍ਹਾਂ ਦੀਆਂ ਵੀ, ਮੈਂ ਕਿਸੇ ਧਮਕੀਆਂ ਤੇ ਆਉਣ ਵਾਲਾ ਬੰਦਾ ਨਹੀਂ ਹੈਗਾ। ਮੇਰੀ ਭੈਣ ਆ ਤੇ ਏਕਮ ਸੇਠੀ ਮੇਰੀ ਭੈਣ ਰਹੂਗੀ, ਮੈਨੂੰ ਰੱਖੜੀ ਬੰਨ੍ਹਦੀ ਆ, ਆਈ ਸਮਝ? ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ, ਫੇਸਬੁੱਕ ਵਾਲਿਆਂ ਨੂੰ, ਇਹ ਦੇਖ ਲਓ ਹਨੀ ਸੇਠੀ ਦੀਆਂ ਕਰਤੂਤਾਂ, ਭੈਣ ਨੂੰ ਟੌਰਚਰਬਾਜ਼ੀ ਕਰਦਾ ਵਾ। ਏਸੀ ਆਪ ਲਗਵਾ ਕੇ ਦਿੱਤਾ, ਸਾਡੇ ਕਹੇ ਤੇ ਏਸੀ ਲਵਾਇਆ, ਤੂੰ ਮੇਰੇ ਤੇ ਅਹਿਸਾਨ ਕੀਤਾ ਵਾ, ਉਲਟਾ ਕਹਿੰਦਾ ਅਹਿਸਾਨ ਹੀ ਕੀਤਾ ਵਾ। ਦੱਸ ਯਾਰ, ਕਿੱਦਾਂ ਦਾ ਗੱਦਾਰ ਬੰਦਾ ਵਾ। ਆਪ ਤਾਂ ਸਮਾਜ ਸੇਵੀ ਬਣਿਆ ਫਿਰਦਾ ਵਾ ਤੇ ਘਰਦਿਆਂ ਨੂੰ ਤੂੰ ਏਦਾਂ ਲੁੱਟੀ ਫਿਰਦਾ ਵਾ। ਕਿੱਥੇ ਦਾ ਤੂੰ ਸਮਾਜ ਸੇਵੀ ਆ ਓਏ? ਤੂੰ ਜਿੱਥੇ ਬੁਲਾਣਾ ਬੁਲਾ ਲੈ, ਮੈਂ 2 ਵਜੇ ਅਪੋਲੋ ਹਸਪੀਟਲ ਦੇ ਬਾਹਰ ਤੇਰੀ ਵੇਟ ਕਰਾਂਗਾ, ਠੀਕ ਹੈ ਨਾ? ਤੈਨੂੰ ਜਿਹੜੇ ਨੰਬਰ ਤੋਂ ਮੈਂ ਫੋਨ ਕੀਤਾ ਸੀ ਨਾ, ਉਹੀ ਨੰਬਰ ਤੇ ਮੈਨੂੰ ਦੁਬਾਰਾ ਡਾਇਲ ਕਰ ਲਈਂ ਨੰਬਰ, ਆਈ ਸਮਝ? ਤੂੰ ਜਿੱਥੇ ਕਹੇਂਗਾ ਉੱਥੇ ਆ ਜਾਵਾਂਗਾ। ਜੇ ਤੂੰ ਇੱਥੇ ਆਣਾ, ਇੱਥੇ ਵੀ ਆ ਸਕਦਾ, ਕੋਈ ਦਿੱਕਤ ਨਹੀਂ ਆ। ਇੱਥੇ ਤੂੰ ਆ ਹੀ ਨਹੀਂ ਸਕਦਾ, ਤੇਰੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਇੱਥੇ ਲੁਧਿਆਣੇ ਵੜ ਕੇ ਤਾਂ ਦੇਖ ਇੱਕ ਵਾਰੀ ਤੂੰ। ਮੈਂ ਕਹਿੰਦਾ ਤੂੰ ਚੀਮਾ ਚੌਂਕ ਆ ਜਾ, ਤੂੰ ਅਪੋਲੋ ਹਸਪੀਟਲ ਆ ਜਾ, 2 ਵਜੇ ਲੱਗੇ ਮੈਂ ਆਪਣੀ ਐਕਟਿਵਾ ਲੈ ਕੇ ਆ ਰਿਹਾ। 6160 ਨੰਬਰ ਹੈ ਮੇਰੀ ਐਕਟਿਵਾ ਦਾ, ਐਕਟਿਵਾ ਲੈ ਕੇ ਆ ਰਿਹਾ। ਤੂੰ ਜਿਹੜਾ ਕਤਲ ਕਰਨਾ ਨਾ ਨਿੱਕੂ ਦਾ, ਕਰ ਦੇ, ਅੱਜ ਦੇਖੀ ਜੂਗੀ। ਤੂੰ ਕਹਿੰਦਾ ਨਿੱਕੂ ਜਾਨਾ ਲੱਤਾਂ ਭਾਰ ਚੱਲਦੀਆਂ ਤੇਰੀਆਂ, ਤੈਨੂੰ ਹੁਣ ਇਹੀ ਦਿਖਾਵਾਂਗਾ ਲੱਤਾਂ ਭਾਰ ਕਿਹਦੀਆਂ ਚੱਲਦੀਆਂ ਵਾ, ਠੀਕ ਹੈ ਨਾ?